ਹੋਇਆ ਕੁਛ ਨਹੀਂ।
ਹੂੰ।
ਹੋਇਆ ਕੁਛ ਨਹੀਂ ਸੀ।
ਅੱਛਾ।
ਉਹ ਜਾਣ ਕੇ ਤੇ ਲੱਗਾ ਮਾੜੇ ਜਿਹੇ ਲੱਗੇ।
ਨਹੀਂ, ਕੀ ਲੱਗਾ ਤੁਹਾਡੇ?
ਉਹਦੇ ਮਾੜਾ ਜਿਹਾ ਲੱਗੀ ਆ।
ਕਿੱਥੇ ਲੱਗਾ ਇਹ?
ਇੱਥੇ ਆ ਕੇ ਲੱਗੇ ਜੀ।
ਕਿੱਥੇ?
ਇੱਥੇ ਹਸਪਤਾਲ ਆਇਆ ਸੀਗਾ।
ਵੱਜਿਆ ਕੀ ਤੁਹਾਡੇ?
ਉਹ ਜਾਂ ਕੁਛ ਨਹੀਂ।
ਵੱਜਿਆ ਕੁਛ ਨਹੀਂ?
ਹੂੰ।
ਤੇ ਫਿਰ ਐਕਸੀਡੈਂਟ ਕਿੱਦਾਂ ਹੋ ਗਿਆ?
ਐਕਸੀਡੈਂਟ ਦੇ ਵੱਲੋਂ ਹੋਇਆ ਸੀਗਾ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਗਰਾਈ ਹੋਇਆ ਸੀ।
ਗਰਾਇਆ?
ਹੂੰ।
ਠੀਕ ਆ। ਤੁਹਾਡੇ ਨਾਲ ਕੌਣ ਆਇਆ?
ਨਾਲ ਉਹ ਮੁੰਡਾ ਜਾਣੇ ਸੀ।
ਹਾਂਜੀ, ਐਕਸੀਡੈਂਟ ਹੋਇਆ ਜਾਂ ਵੈਸੇ ਹੀ ਕੁਝ ਚੀਜ਼ ਨਾਲ ਹਾਦਸਾ ਹੋਇਆ ਤੁਹਾਡਾ?
ਏਦਾਂ ਪਤਾ ਨਹੀਂ ਮੈਨੂੰ, ਇਹ ਗਰਾਈ ਸੀਗੇ, ਗਰਾਈ ਹੋਇਆ ਇਹਨਾਂ ਦਾ ਐਕਸੀਡੈਂਟ। ਮੈਨੂੰ ਇੱਥੋਂ ਫੋਨ ਹੀ ਗਿਆ ਤੇ ਐਂਬੂਲੈਂਸ ਲੈ ਕੇ ਆ, ਐਕਸੀਡੈਂਟ ਹੀ ਹੋਇਆ। ਗਰਾਈ ਸੀ, ਬੋਤਲਾਂ ਬੋਤਲਾਂ ਕਰਕੇ।
ਕਾਹਦੇ ਨਾਲ ਹੋਇਆ?
ਇਹ ਨਹੀਂ ਮੈਨੂੰ ਪਤਾ, ਮੈਨੂੰ ਦੱਸਿਆ ਹੀ ਨਹੀਂ। ਮੈਂ ਤਾਂ ਰੁੜਕੀ ਸੀ ਬੈਠੀ। ਮੈਨੂੰ ਤਾਂ ਫੋਨ ਗਿਆ।
ਇਹਨੂੰ ਲੈ ਕੇ ਕੌਣ ਆਇਆ?
ਲੈ ਕੇ ਐਂਬੂਲੈਂਸ ਵਾਲਾ ਆਇਆ ਆ, ਜਿਹੜੇ ਖੜੇ ਸੀਗੇ।
ਐਂਬੂਲੈਂਸ?
ਸਿਪਾਹੀ, ਹਾਂਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਮੇਰੇ ਭਤੀਜੇ ਨੂੰ ਫੋਨ ਕੀਤਾ, ਫੇਰ ਇਹਨਾਂ ਨੇ ਮੈਨੂੰ ਕੀਤਾ। ਆਹ ਐਡਰੈਸ ਇਹ ਤੋਂ ਦੇਖਿਆ ਵੀ ਮੇਰੀ ਬੇਟੀ ਆ ਮਨਜੋਤ, ਫੇਰ ਮੇਰਾ ਦੇਰ ਲੈ ਕੇ ਆਇਆ ਸ਼ੀਲਾ।
ਅੱਛਾ, ਕਦੋਂ ਕਦੋਂ ਆਏ ਇੱਥੇ?
ਘੰਟਾ ਕੁ ਹੋ ਗਿਆ।
ਮੈਨੂੰ ਆਈ ਨੂੰ
ਘੰਟਾ ਕੁ ਹੋ ਗਿਆ ਹੋਣਾ।
ਮੈਨੂੰ ਹੋ ਗਏ 2 ਕੁ ਘੰਟੇ ਆਈ ਨੂੰ। ਇਹ ਹਾਂਜੀ, ਇਹ ਪਹਿਲਾਂ ਦੇ ਆਏ ਹੋ ਆ।
ਦੋ ਘੰਟੇ? ਕਿੱਦਾਂ, ਇਲਾਜ ਠੀਕ ਚੱਲ ਰਿਹਾ?
ਇਲਾਜ ਠੀਕ ਆ, ਹੁਣ ਇਹੀ ਕਰਦੇ, ਮੈਂ ਤਾਂ ਹੁਣ ਵਿਚਾਰੇ ਲਾਈ ਜਾਂਦੇ ਆ, ਮੈਂ ਤਾਂ ਆਹੀ ਦੇਖੀ, ਇੱਕ ਬੋਤਲ ਪਹਿਲਾਂ ਲੱਗੀ ਆ, ਇੱਕ ਆਹ ਲਾਈ ਆ ਹੁਣ।
ਠੀਕ ਆ।
ਆਈ ਸੀਗੇ, ਹੁਣ ਮੈਨੂੰ ਤਾਂ ਪਤਾ ਨਹੀਂ।
ਹੂੰ। ਤੁਹਾਨੂੰ ਪਤਾ।
ਇਹ ਹਜੇ ਵੀ ਆਈ ਕਹੀ ਜਾਂਦੇ ਮੈਂ ਕੋਟ ਰਾਣੀ ਆ, ਮੇਰਾ ਸਾਈਕਲ ਘਰ ਪਿਆ। ਹਜੇ ਇਹਨਾਂ ਨੂੰ ਕੁਝ ਨਹੀਂ ਪਤਾ, ਜਿੱਦਾਂ ਬੇਸੁਰਤੀ ਟੀਕਿਆਂ ਨਾਲ ਹੋਈ ਹੈ।
ਬੇਸੁਰਤ ਹੋਏ ਹੋ?
ਹਾਂਜੀ, ਟੀਕੇ ਟੂਕੇ ਸਵੇਰ ਦੇ ਹੀ ਚੱਲਦੇ ਆ।
ਠੀਕ ਹੈ ਜੀ। ਕੀ ਨਾਂ ਤੁਹਾਡਾ?
ਮੇਰਾ ਰੇਨੂ ਵਾਲਾ।
ਤੇ ਇਹਨਾਂ ਦਾ ਕੀ ਨਾਂ ਆ ਜੀ?
ਸੁਦੇਸ਼।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਰੁੜਕੀ ਦੇ ਆ।
ਤੁਸੀਂ ਰੁੜਕੀ ਦੇ ਆ?
ਹਾਂਜੀ, ਰੁੜਕੀ ਰਹਿੰਦੀ ਆ।
ਅੱਛਾ, ਫਿਰ ਤੁਹਾਨੂੰ ਮਤਲਬ ਫੋਨ ਕਰਕੇ ਬੁਲਾਇਆ ਗਿਆ?
ਹਾਂਜੀ, ਫੋਨ ਕਰਕੇ ਪਹਿਲਾਂ ਮੇਰੇ ਭਤੀਜੇ ਨੂੰ ਆ, ਫਿਰ ਇਹਨਾਂ ਨੇ ਕੀਤਾ। ਫਿਰ ਮੈਂ ਇਹਨਾਂ ਨੂੰ ਇਹ ਵੀ ਪੁੱਛਿਆ ਕਿ ਤੁਸੀਂ ਮੈਨੂੰ ਸਹੀ ਸਹੀ ਦੱਸ ਦਿਓ ਵੀ ਹੈ ਵੀ ਆ ਕਿ ਮੈਨੂੰ ਤੁਸੀਂ ਵੀ ਮੈਂ ਕਿਤੇ ਜਾਣ ਵਾਲੀ ਨਹੀਂ। ਫਿਰ ਮੈਂ ਆਪਣੇ ਦੇਰ ਨੂੰ ਕੀਤਾ, ਉਹਨੂੰ ਪੱਠੇ ਨਹੀਂ ਪਾਏ, ਮੈਨੂੰ ਲੈ ਕੇ ਆ ਗਿਆ। ਹੁਣ ਉਹਨੂੰ ਮੈਂ ਘਰ ਭੇਜਿਆ, ਮੈਂ ਕਿਹਾ ਜਾ ਪਸ਼ੂਆਂ ਨੂੰ ਪੱਠੇ ਪਾ ਦੇ। ਮੈਨੂੰ ਫੋਨ ਕਰਕੇ ਇਹਨਾਂ ਨੇ ਸੱਦਿਆ।
ਠੀਕ ਹੈ ਜੀ। ਤੁਹਾਨੂੰ ਇਹ ਬਜ਼ੁਰਗ ਤੁਹਾਡੇ ਕੀ ਲੱਗਦੇ ਆ ਜੀ?
ਇਹ ਮੇਰੇ ਫੁੱਫੜ ਜੀ ਹੈ ਜੀ।
ਫੁੱਫੜ ਜੀ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਲੁਧਿਆਣੇ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਉਹਨਾਂ ਦਾ?
ਮੈਨੂੰ ਪਹਿਲਾਂ ਤਾਂ 3:42 ਤੇ ਮਿਸ ਕਾਲ ਆਈ ਹੋਈ ਸੀਗੀ ਜੀ। ਫਿਰ ਮੈਂ 3:44 ਤੇ ਇਹਨਾਂ ਨੂੰ ਬੈਕ ਕਾਲ ਕੀਤੀ। ਇਹ ਕਹਿੰਦੇ ਜੀ ਡਾਕਟਰ ਕੋਈ ਮਨਪ੍ਰੀਤ ਸੀਗੇ ਇੱਥੇ, ਵੀ ਫਗਵਾੜਾ ਸਿਵਲ ਹਸਪੀਟਲ 'ਚ ਬੋਲਦੇ ਆ। ਮੈਂ ਕਿਹਾ ਜੀ ਦੱਸੋ। ਵੀ ਕਹਿੰਦੇ ਤੁਹਾਡੇ ਰਿਸ਼ਤੇਦਾਰ ਰਹਿੰਦੇ ਇੱਦਾਂ ਇੱਥੇ। ਮੈਂ ਕਿਹਾ ਫਗਵਾੜੇ ਤਾਂ ਨਹੀਂ ਰਹਿੰਦੇ ਸਾਡੇ। ਕਹਿੰਦੇ ਆਪਣਾ ਰੁੜਕਾ ਕਲਾਂ। ਮੈਂ ਕਿਹਾ ਰੁੜਕੇ ਕਲੇ ਰਹਿੰਦੇ ਆ ਸਾਡੇ। ਅਤੇ ਵੀ ਇੱਦਾਂ ਇੱਦਾਂ ਵੀ ਸੁਦੇਸ਼ ਨਾਮ ਹੈ ਇਹਨਾਂ ਦਾ। ਮੈਂ ਕਿਹਾ ਹਾਂਜੀ ਹਾਂਜੀ। ਇਹ ਕਹਿੰਦੇ ਜੀ ਇਹਨਾਂ ਦਾ ਐਕਸੀਡੈਂਟ ਹੋਇਆ ਹੋਇਆ ਇੱਥੇ, ਵੀ ਤੁਸੀਂ ਸਿਵਲ ਹਸਪੀਟਲ ਆ ਜਾਓ। ਮੈਂ ਇਹ ਨਹੀਂ ਦੱਸਿਆ ਜੀ ਇਹਨਾਂ ਨੇ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ।
ਕਾਹ 'ਚ ਐਕਸੀਡੈਂਟ ਹੋਇਆ? ਉਹਨਾਂ ਨੂੰ ਇਸ ਵੇਲੇ ਵੀ ਸੁਰਤ ਨਹੀਂ ਹੈਗੀ?
ਹਾਂਜੀ ਹਾਂਜੀ ਬਿਲਕੁਲ।
ਹਾਂ, ਕੋਈ ਗੱਡੀ ਪਤਾ ਲੱਗਾ ਵੀ ਐਕਸੀਡੈਂਟ ਕਿੱਦਾਂ ਹੋਇਆ?
ਨਾ ਜੀ, ਮੈਂ ਹੁਣੇ ਪਹੁੰਚਿਆ ਹੀ ਹਾਂ ਹਜੇ, ਜਸਟ ਹੁਣੇ ਪਹੁੰਚਿਆ ਮੈਂ ਵੀ ਹਜੇ।
ਅੱਛਾ ਜੀ।
ਹਾਂਜੀ ਹਾਂਜੀ। ਮੈਂ ਲੁਧਿਆਣੇ ਤੋਂ ਆਇਆ ਵਾਂ।
ਤਾਂ ਤੁਸੀਂ ਕਹਿੰਦੇ ਵੀ ਸਾਨੂੰ ਡਾਕਟਰ ਨੇ ਫੋਨ ਕੀਤਾ, ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਇਹੀ ਕਿਹਾ ਜੀ, ਮਤਲਬ ਅਸੀਂ ਇਹਨਾਂ ਦੇ ਸਟਿਚਿੰਗ ਵਗੈਰਾ ਕਰਤੀ ਹੋਈ ਆ, ਸਿਰ 'ਤੇ ਸੱਟ ਲੱਗੀ ਆ, ਅਤੇ ਵੀ ਤੁਸੀਂ ਇਹਨਾਂ ਦੇ ਮਤਲਬ ਘਰੇ ਕਿਸੇ ਨੂੰ ਇਤਲਾਹ ਕਰ ਦਿਓ। ਅਤੇ ਮੈਂ ਫਿਰ ਇਹਨਾਂ ਦਾ ਫੋਨ ਫੂਨ ਲਗਾਇਆ, ਘੱਟੋ ਘੱਟ 30-35 ਵਾਰੀ ਫੋਨ ਲਗਾਇਆ, ਇਹਨਾਂ ਨੇ ਚੱਕਿਆ ਨਹੀਂ। ਅਤੇ ਉਸ ਤੋਂ ਬਾਅਦ ਫਿਰ ਬਾਅਦ 'ਚੋਂ ਮੇਰੀ ਇਹਨਾਂ ਨਾਲ ਗੱਲ ਹੋਈ ਹੈ, ਕਹਿੰਦੇ ਸਾਨੂੰ ਤਾਂ ਕੋਈ ਨੌਲੇਜ ਨਹੀਂ ਹੈਗੀ ਇਸ ਬਾਰੇ। ਮੈਂ ਕਿਹਾ ਜੀ ਇੱਦਾਂ ਇੱਦਾਂ ਐਕਸੀਡੈਂਟ ਹੋ ਗਿਆ, ਵੀ ਤੁਸੀਂ ਆਪਣੇ ਪਹਿਲੇ ਉੱਥੇ ਪਹੁੰਚੋ ਅਤੇ ਮੈਂ ਆ ਰਿਹਾ ਫਿਰ ਤੁਹਾਡੇ ਪਿੱਛੇ ਪਿੱਛੇ। ਤਾਂ ਫਿਰ ਮੈਂ ਹੁਣ ਆਇਆ ਦੁਬਾਰਾ।
ਠੀਕ ਹੈ ਜੀ।
ਹਾਂਜੀ।
ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇੱਕ ਤੁਹਾਡੇ ਕੋਲ ਐਕਸੀਡੈਂਟ ਆਇਆ ਸੁਦੇਸ਼ ਕੁਮਾਰ ਦਾ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
108 ਤੇ ਸਾਡੇ ਤੋਂ ਪੇਸ਼ੈਂਟ ਛੱਡ ਕੇ ਗਏ ਨੇ Sudesh Ram, son of Ram Krishan. Patient ਸਾਡੇ ਤੋਂ ਐਂਬੂਲੈਂਸ ਵਾਲਾ ਛੱਡਿਆ ਗਿਆ ਸੀ 3:30 ਵਜੇ ਦੇ ਅਰਾਊਂਡ। ਪੇਸ਼ੈਂਟ ਥੋੜ੍ਹਾ ਡਰਾਊਜ਼ੀ ਸੀ, ਉਹਦੀ ਸੀਟੀ ਸਕੈਨ ਕਰਵਾ ਦਿੱਤੀ ਗਈ ਹੈ ਤੇ ਰਿਲੇਟਿਵਸ ਨੂੰ ਵੀ ਕਾਲ ਕਰਕੇ ਬਾਅਦ ਵਿੱਚ ਬੁਲਾ ਲਿੱਤਾ ਗਿਆ।
ਕਿੰਨੀਆਂ ਕੁ ਸੱਟਾਂ ਲੱਗੀਆਂ ਜੀ?
ਪੇਸ਼ੈਂਟ ਦੇ ਸਿਰ ਤੇ ਸੱਟ ਹੈ, ਬਟ ਪੇਸ਼ੈਂਟ ਸੀਟੀ ਸਕੈਨ ਕਰਵਾ ਲਿਆ, ਬਟ ਫਿਲਹਾਲ ਇਹ ਖਤਰੇ ਤੋਂ ਬਾਹਰ ਹੈ।
ਕੋਈ ਜਾਣਕਾਰੀ ਹੈ ਵੀ ਕਿੰਨੇ ਐਕਸੀਡੈਂਟ ਹੋਇਆ, ਕਿਸ ਚੀਜ਼ ਨਾਲ?
ਪੁਲਿਸ ਇਨਫੋਰਮੇਸ਼ਨ ਕਰ ਦਿੱਤੀ ਗਈ ਹੈ, ਬਟ ਫਰਦਰ ਇਹਦੇ ਬਾਰੇ ਜ਼ਿਆਦਾ ਇਨਫੋਰਮੇਸ਼ਨ ਨਹੀਂ ਹੈ ਜਿੰਨਾ।
ਕਿੱਥੇ ਕਿੱਥੇ ਦੇ ਰਹਿਣ ਵਾਲੇ ਜੀ?
ਪੇਸ਼ੈਂਟ ਰੁੜਕੀ, ਜਲੰਧਰ।
ਰੁੜਕਾ।
ਰੁੜਕਾ।
ਤੇ ਹਾਂਜੀ, ਤੇ ਬਾਕੀ ਤਾਂ ਟ੍ਰੀਟਮੈਂਟ ਤਾਂ ਪ੍ਰੋਪਰ ਚੱਲ ਰਿਹਾ ਜੀ?
ਹਾਂਜੀ।
ਕੀ ਨਾਂ ਜੀ ਤੁਹਾਡਾ?
ਡਾਕਟਰ ਮਨਪ੍ਰੀਤ।
ਹਾਂ, ਇੱਕ ਐਕਸੀਡੈਂਟ ਕਿੱਥੇ ਹੋਇਆ ਜੀ?
ਗੁਰਾਇਆ ਰੋਡ, ਜਿੱਦਾਂ ਸਾਨੂੰ ਐਂਬੂਲੈਂਸ ਨੇ ਦੱਸਿਆ, ਗੁਰਾਇਆ ਰੋਡ ਤੇ ਐਕਸੀਡੈਂਟ।
ਗੁਰਾਇਆ। ਠੀਕ ਹੈ ਜੀ।